ਲਓ ਜੀ, ਗੁੱਡ ਮਾਰਨਿੰਗ ਜੀ। ਚੱਲ ਪਏ ਆਪਾਂ ਸਵੇਰੇ ਸਵੇਰੇ ਫਿਰ ਪੰਜਾਬ ਨੂੰ। ਰਾਤ ਨੀਂਦ ਬਹੁਤ ਆਉਣ ਲੱਗੀ ਸੀ, ਇਸ ਕਰਕੇ ਫਿਰ ਰਿਸਕ ਨਹੀਂ ਲਿਆ। ਗੋਰਾ ਕਾਕੜਾ ਸੁੱਤੇ ਪਏ ਨੇ। ਕਾਕਾ ਪ੍ਰਧਾਨ ਜੀ ਦੀ ਗੱਡੀ, ਹਾਂ, ਸੇਵਕ ਵੀਰ। ਵਿਊ ਚੈੱਕ ਕਰੋ। ਲਓ ਜੀ ਵੀਰ ਜੀ, ਗੋਰਾ ਕਾਕੜਾ ਨੇ ਧਰਤੀ 11 ਵਜੇ ਵਾਲੀ ਚਾਹ। ਇਹ ਕਹਿੰਦਾ, "ਜ਼ਰੂਰ ਵੀਰ ਜੀ ਚਾਹ ਪੀਣੀ।" ਮੈਂ ਕਿਹਾ, ਲਾ ਦਿੰਨੇ ਆ ਸਾਈਡ ਤੇ ਭਰਾਵਾ, ਗਰਮੀ ਹੈ ਬਹੁਤ। ਇੱਧਰ ਆਪਣੇ ਦੂਜੇ ਗੱਡੀਆਂ ਵਾਲੇ ਸਾਰੇ ਵੀਰ ਆਰਾਮ ਕਰ ਰਹੇ ਨੇ। ਪਾਰਕਿੰਗ ਬਣੀ ਹੋਈ ਭਾਰਤਮਾਲਾ ਤੇ। ਤਾਂ ਅਸੀਂ ਹੁਣ ਆਪਣਾ, ਲਓ ਜੀ, ਚੈੱਕ ਕਰੋ ਵੀਰ ਜੀ, ਭਾਰਤਮਾਲਾ ਰੋਡ। ਥੋੜ੍ਹਾ ਜਿਹਾ ਐਕਚੁਅਲੀ ਅਸੀਂ ਵੀ ਨੀਂਦ 'ਚ ਘੁੰਮ ਰਹੇ ਹਾਂ, ਲੇਕਿਨ ਐ ਵੀ ਬਹੁਤ ਵਧੀਆ ਰੋਡ ਬਣਾਇਆ ਗਿਆ ਹੈ, ਲੇਕਿਨ ਥੋੜ੍ਹਾ ਜਿਹਾ ਨਾ ਇੱਕ ਸਮੱਸਿਆ ਹੈ, ਚਾਹ ਪਾਣੀ ਥੋੜ੍ਹਾ ਜਿਹਾ ਛਾਂ ਨਹੀਂ ਹੈ ਰੋਡ ਦੇ ਉੱਤੇ ਵੀ ਗੱਡੀ ਦੇ ਟਾਇਰ ਟੂਰ ਠੰਡੇ ਕਰਨੇ ਪੈ ਸਕਦੇ ਨੇ। ਨੰਬਰ 2 ਸਰਦਾਰ ਜੀ, 25 ਰੁਪਈਆਂ ਦਾ ਕੱਪ ਚਾਹ ਦਾ ਥੋੜ੍ਹਾ ਜਿਹਾ ਨਜਾਇਜ਼ ਹੋ ਰਹੀ ਡਰਾਈਵਰਾਂ ਨਾਲ, ਇਹਦਾ ਵੀ ਕੰਟਰੋਲ ਕਰਨਾ ਚਾਹੀਦਾ ਇਹਨਾਂ ਨੂੰ। ਬਾਕੀ ਚਲੋ ਪਾਰਕਿੰਗਾਂ ਬਣਾਈਆਂ ਹੋਈਆਂ ਨੇ, ਲੈਟਰਿਨ ਬਾਥਰੂਮ ਵਧੀਆ ਵਧੀਆ ਪੇਸ਼ ਕੀਤੇ ਹੋਏ ਨੇ। ਬਾਕੀ ਥੋੜ੍ਹਾ ਜਿਹਾ ਮੇਰੀ ਨਾ ਆਪਣੇ ਡਰਾਈਵਰ ਵੀਰਾਂ ਨੂੰ ਬੇਨਤੀ ਏ ਵੀ ਅਸੀਂ ਜ਼ਿਆਦਾਤਰ ਦੇਖਦੇ ਰਹੇ ਹਾਂ, ਆਪਣੀਆਂ ਜਿਹੜੀਆਂ ਪਾਰਕਿੰਗਾਂ ਬਣੀਆਂ ਹੋਈਆਂ ਨਾ, ਉਹ ਕਿਹਦੇ ਵਾਸਤੇ ਬਣਾਈਆਂ ਨੇ? ਉਹ ਆਪਣੇ ਵਾਸਤੇ ਬਣਾਈਆਂ ਨੇ ਵੀ ਡਰਾਈਵਰ ਆਉਣਗੇ, ਬੋਤਲ ਚੁੱਕ ਕੇ ਭੱਜੇ ਫਿਰਦੇ ਨੇ ਖੇਤਾਂ 'ਚ, ਖੇਤ ਵਾਲਾ ਕਹਿੰਦਾ ਇੱਥੇ ਨਾ ਬੈਠੋ, ਫਿਰ ਆਪਾਂ ਤੰਗ ਹੁੰਨੇ ਆ। ਤੇ ਅੱਜ ਆਪਾਂ ਉਹ ਚੀਜ਼ ਦੀ ਕਦਰ ਹੀ ਨਹੀਂ ਪਾ ਰਹੇ, ਉੱਥੇ ਹੀ ਗੁਟਕਾ ਖਾ ਕੇ ਥੁੱਕ ਰਹੇ ਆ ਅਸੀਂ। ਤਕਰੀਬਨ ਦੀ ਤਕਰੀਬਨ ਇਹ ਵੀ ਵੇਖਿਆ ਵੀ ਕਈ ਡਰਾਈਵਰ ਇੰਨੇ ਬਦਤਮੀਜ਼ ਨੇ, ਫਲੈਸ਼ਾਂ ਤੱਕ ਤੋੜ ਗਏ ਨੇ। ਦੱਸੋ ਵੀ ਜੇ ਰੋਡ ਵਾਲਿਆਂ ਨੇ ਆਪਣੇ ਕਰਕੇ ਉਹ ਸੁਵਿਧਾ ਜਾਰੀ ਕੀਤੀ ਏ, ਉਹਨਾਂ ਗਲਤੀ ਕਰ ਲਈ ਏ? ਕਿਉਂ ਗੋਰਾ ਕਾਕੜਾ ਜੀ, ਦੱਸੋ, ਗਲਤੀ ਰੋਡ ਵਾਲਿਆਂ ਦੀ? ਇਹ ਸਾਰਾ ਥੋੜ੍ਹਾ ਜਿਹਾ ਆਪਣਾ ਡਰਾਈਵਰ ਮਹਿਕਮਾ ਵੀ ਨਾ, ਸਾਰੇ ਮਾੜੇ ਵੀ ਨਹੀਂ, ਸਾਰੇ ਚੰਗੇ ਵੀ ਨਹੀਂ। ਥੋੜ੍ਹਾ ਜਿਹਾ ਮੇਰਾ ਵੀਰ ਧਿਆਨ ਦਿਓ ਯਾਰ। ਕੋਈ ਗੱਲ ਨਹੀਂ, ਫ੍ਰੀ ਲੈਟਰਿਨ ਬਾਥਰੂਮ ਹੈ, ਨਹਾਉਣ ਨੂੰ ਹੈ, ਫੁਹਾਰੇ ਲੱਗੇ ਨੇ। ਕਈ ਜਗ੍ਹਾ ਤੇ ਤਕਰੀਬਨ ਦੇਖਿਆ ਜਾਂਦਾ ਟੂਟੀਆਂ ਖੋਲ੍ਹ ਕੇ ਲੈ ਗਏ ਨੇ। ਦੱਸ ਵੀ ਤੁਸੀਂ ਪਤੰਦਰੋ ਘਰ ਲਾਓਗੇ?
ਜੇ ਤੁਹਾਡੇ ਕੋਈ ਸਰਕਾਰ ਧਿਆਨ ਦਿੰਦੀ ਹੈ ਮਾੜਾ ਮੋਟਾ, ਮੇਰਾ ਵੀਰ ਇੱਜ਼ਤ ਕਰੋ। ਲੈਟਰੀਨਾਂ ਦੇ ਡੱਬੇ ਤੱਕ ਚੁੱਕ ਕੇ ਲੈ ਜਾਂਦੇ ਨੇ ਬੇਵਕੂਫ ਲੋਕ, ਅਨਪੜ੍ਹ। ਥੋੜ੍ਹਾ ਜਿਹਾ ਮੇਰਾ ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਹੈ, ਧਿਆਨ ਦਿਓ ਵੀਰੇ। ਇੱਕ ਪਾਨ ਖਾ ਕੇ ਥੁੱਕਦੇ ਨੇ, ਫਿਰ ਪਾਣੀ ਨਹੀਂ ਰੋੜ੍ਹਦੇ। ਤਕਰੀਬਨ ਤਕਰੀਬਨ ਡਰਾਈਵਰ ਕਈ ਫਲੈਸ਼ ਜਾਣ ਤੋਂ ਬਾਅਦ ਨਾ ਤਾਂ ਪਾਣੀ ਪਾਉਂਦੇ ਨੇ, ਨਾ ਹੀ ਉਹ ਹੱਥ ਧੋਂਦੇ ਨੇ। ਤਕਰੀਬਨ ਮੈਂ ਆਪਣੇ ਅੱਖੀਂ ਵੇਖਿਆ। ਦੱਸ ਯਾਰ, ਪਤਾ ਨਹੀਂ ਕਿਵੇਂ ਰੋਟੀ ਕਿਵੇਂ ਖਾ ਲੈਂਦੇ ਨੇ ਉਹ। ਵੇਖੋ ਰੋਡ ਵੇਖੋ, ਇਹਦੇ ਵਿੱਚ ਕੀ ਕਮੀ ਹੈ, ਕੀ ਗਲਤੀ ਕਰੀ ਸਰਕਾਰ ਨੇ? ਥਾਂ ਥਾਂ ਤੇ ਕੈਮਰੇ ਲੱਗੇ ਨੇ, ਵੇਖੋ ਤੁਹਾਨੂੰ ਕੈਮਰਾ ਵੀ ਵਿਖਾਵਾਂਗੇ, ਵੇਖਿਓ। ਤਾਂ ਇਹਦੇ ਵਿੱਚ ਕੋਈ ਗਲਤੀ ਤੇ ਨਹੀਂ। ਮੰਨ ਲਓ ਜੇ ਆਹ ਕੈਮਰਾ ਲੱਗਾ ਹੋਇਆ ਨਾ, ਵੇਖੋ ਆਹ ਸਾਹਮਣੇ ਖੰਭੇ ਤੇ ਕੈਮਰਾ ਲੱਗਾ ਹੋਇਆ, ਇਹ ਕੈਮਰੇ 'ਚ ਗੱਡੀ ਲੰਘ ਗਈ ਆ, ਵੇਖੋ। ਇੱਕ ਉਹ ਅੱਗੇ ਕਿਲੋਮੀਟਰ ਤੇ ਕੈਮਰਾ ਲੱਗਾ ਹੋਇਆ। ਤੁਸੀਂ ਦੋਨਾਂ ਦੇ ਵਿਚਾਲੇ ਖੜ੍ਹ ਜਾਓ, ਮਿੰਟ 'ਚ ਰੋਡ ਵਾਲਿਆਂ ਦੀ ਗੱਡੀ ਆ ਜਾਂਦੀ ਵੀ ਕੀ ਚੱਕਰ ਪੈ ਗਿਆ ਉਸਤਾਦ ਜੀ, ਦੱਸੋ। ਤਾਂ ਯਾਰ ਤੁਸੀਂ ਮਾੜਾ ਸਫਾਈ ਨਹੀਂ ਰੱਖ ਸਕਦੇ ਫਲੈਸ਼ਾਂ ਦੀ? ਕਿਹਦੇ ਵਾਸਤੇ ਬਣਾਈਆਂ ਨੇ ਉਹ? ਬਾਥਰੂਮਾਂ 'ਚ ਟੂਟੀਆਂ ਮੋੜੀਆਂ ਪਈਆਂ ਨੇ, ਫਲੈਸ਼ ਤੋਂ ਬਾਹਰ ਲੈਟਰਿਨ ਕੀਤੀ ਹੋਈ ਲੋਕਾਂ ਨੇ। ਇੱਥੇ ਤਾਂ ਨਹੀਂ ਬੱਚੇ ਹੁੰਦੇ। ਗੁਟਕੇ ਖਾ ਖਾ ਕੇ ਥੁੱਕਿਆ ਹੋਇਆ ਫੁੱਲ। ਬਾਕੀ ਗੋਰਾ ਕਾਕੜਾ ਜੀ ਥੋੜ੍ਹਾ ਜਿਹਾ ਵਿਚਾਰ ਕਰਨਗੇ। ਗੋਰਾ ਕਾਕੜਾ ਜੀ, ਗੰਦ ਪਾਇਆ ਹੋਇਆ ਨਾ ਲੈਟਰਿਨਾਂ 'ਚ?
ਬਹੁਤ ਜ਼ਿਆਦਾ।
ਉਹ ਮਾੜੀ ਗੱਲ ਹੈ ਨਾ? थोड़ा ध्यान दो यार, ऐसे मत करो मेरा भाई बन के। थोड़ा मैं हिंदी में बता देता हूँ, जो आपके सुविधा बनाई गई है भारतमाला रोड पे, मेरा भाई बन के थोड़ा सा ध्यान देना चाहिए आपको भी। जब लैटरिन बाथरूम जाते हो ना, पानी जरूर फेंका करो यार। और एक और बेनती है तुम्हारे आगे हाथ जोड़कर मेरा भाई बन के, अपना जब लैटरिन या बाथरूम जाते हो ना, तो मेरा भाई पान मत थूका करो यार वहाँ। बहुत गंदी बात है। इसी चक्कर में आपको लगा लो, हम भी ड्राइवर हैं, आम आदमी गाली देता है, क्यों देता है? गंद फैलाते हो तुम। इतनी गर्मी पड़ रही है, हमने कई आदमी देखे हैं, एक पूरा पूरा हफ्ता नहीं नहाते यार। कम से कम कपड़े तो बदल लो यार। बाथरूम बने हुए हैं, रोड देखो, गाड़ी की स्पीड देखो, देखो पूरे टॉप गियर में जा रही है 40 स्पीड में। और जे आप भीलवाड़ा को जाओगे, वहाँ से नहीं है इतनी।
उधर तो ये होता है, गियर डाल लिया, निकाल लिया, डीजल फूको। इधर भैया थोड़ा सा, चलो मानते हैं रोड है ना जो थोड़ा सा टायर काटता है, लेकिन ऐसा है भी अच्छी बात है, हमें कोई बुरा नहीं लगता, क्योंकि गाड़ी का कोई नुकसान नहीं है। ये बात है मेरा भाई, थोड़ा ध्यान दो इस रोड पे। थोड़ा रात को जब चलते हो ना, इकट्ठी गाड़ी रखा करो। थोड़ा सा कई बार गड़बड़ होती है इस रोड पे। और जे मेरे भाई को मेन बात ये बता दूं भी, जे किसी को नींद जोर डाल ली है ना नींद, तो मेरा भाई प्लीज़ यार साइड में लगा के सो जाओ, पार्किंग बनी हुई है। ये हमारा आपसे हाथ जोड़ के बेनती है, खास करके जब